ਜਿਸ ਖੜੇ ਜ਼ਿਲ੍ਹਾ Hoshiarpur ਦੇ ਬਲਾਕ Dasuya ਅਧੀਨ ਪੈਂਦੇ ਪਿੰਡ ਕੈਰੇ ਵਿਖੇ, ਜਿਹੜਾ ਪਿੰਡ ਬਹੁਤ ਹੀ ਪੰਜਾਬ ਦੇ ਵਿੱਚ ਮਸ਼ਹੂਰ ਪਿੰਡ ਜਾਣਿਆ ਜਾਂਦਾ। ਜੇਕਰ ਗੱਲ ਕਰੀਏ, ਛੋਟੇ ਜਿਹੇ ਪਿੰਡ ਤੋਂ ਉੱਠ ਕੇ ਸਾਡੇ ਨਾਲ ਗੁਰਕਮਲ ਸਿੰਘ ਜੀ, ਜਿਨ੍ਹਾਂ ਨੇ ਪਹਿਲੇ ਸੈਂਟਰ ਸਰਕਾਰ ਦੇ ਵਿੱਚ ਜਿਹੜੀ ਹੈ ਕਮਾਂਡੈਂਟ ਦੀ ਸਰਵਿਸ ਕੀਤੀ, ਉਸ ਤੋਂ ਬਾਅਦ UPSC ਦਾ ਜਿਹੜਾ ਹੈਗਾ ਜਿਹੜਾ ਇਮਤਿਹਾਨ ਹੈਗਾ ਜਿਹੜਾ ਦਿੱਤਾ ਹੈਗਾ, ਔਰ ਜੇਕਰ ਗੱਲ ਕਰੀਏ UPSC ਪਾਸ ਕਰਕੇ ਅੱਜ ਉਹ ਆਪਣੇ ਪਿੰਡ ਪਹੁੰਚੇ ਨੇ। ਆਓ ਉਹਨਾਂ ਨੂੰ ਜਾਣਦੇ ਹਾਂ ਕਿ ਅੱਜ ਕਿਹੋ ਜਿਹਾ ਮਹਿਸੂਸ ਹੋ ਰਿਹਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਕਮਲ ਸਿੰਘ ਹੈ ਤੇ ਮੈਨੂੰ ਬਹੁਤ ਹੀ ਮਾਣ ਫੀਲ ਹੋ ਰਿਹਾ ਕਿ ਮੇਰੇ ਸਾਰੇ ਵਡੇਰੇ ਇੰਨਾ ਪਿਆਰ ਸ਼ੋਅ ਕਰ ਰਹੇ ਨੇ ਤੇ ਮੈਂ ਅੱਜ ਇਸ ਮੁਕਾਮ 'ਤੇ ਪਹੁੰਚਿਆ ਵਾਂ ਕਿ ਸਾਰਿਆਂ ਦਾ ਨਾਮ ਮੈਂ ਰੌਸ਼ਨ ਕੀਤਾ, ਆਪਣੇ ਪਿੰਡ ਦਾ ਨਾਂ ਰੌਸ਼ਨ ਕੀਤਾ ਹੈ। ਤੇ ਮੈਂ ਜ਼ਰੂਰ ਇਹੀ ਚਾਹਾਂਗਾ ਕਿ ਮੈਂ ਹੋਰ ਵੀ ਆਪਣੇ ਨਾਲ ਦਿਆਂ ਨੂੰ ਮੋਟੀਵੇਟ ਕਰਾਂ, ਪਿੰਡਾਂ ਦੇ ਬੱਚਿਆਂ ਨੂੰ ਮੋਟੀਵੇਟ ਕਰਾਂ ਕਿ ਉਹ ਇਸ ਡਾਇਰੈਕਸ਼ਨ ਵੱਲ ਆਉਣ, ਆਪਣੇ ਪੰਜਾਬ ਦਾ ਸੰਭਾਲਣ, ਆਪਣੇ ਪੰਜਾਬ ਦੀ ਤਰੱਕੀ ਵੱਲ ਕੰਮ ਕਰਨ ਤੇ ਇੱਥੇ ਆਪਣੀ ਮਿੱਟੀ ਨਾਲ ਜੁੜੇ ਰਹਿਣ। ਤੇ ਮੇਰਾ ਵੀ ਇਹੀ ਮਕਸਦ ਰਹੇਗਾ ਕਿ ਮੈਂ ਆਪਣੇ ਵੱਡਿਆਂ ਦਾ, ਆਪਣੇ ਦਾਦਿਆਂ ਦਾ, ਪੜਦਾਦਿਆਂ ਦਾ, ਪਿੰਡਾਂ ਦਾ ਨਾਂ ਰੋਸ਼ਨ ਕਰਾਂ ਤੇ ਆਪਣੇ ਜਿਹੜੀ ਵੀ ਪੋਸਟ ਮੈਨੂੰ ਦਿੱਤੀ ਜਾਊਗੀ, ਮੈਂ ਪੂਰੇ ਓਨੈਸਟੀ ਤੇ ਹੰਬਲਨੈਸ ਨਾਲ ਆਪਣਾ ਕੰਮ ਅੱਗੇ ਵਧਾਵਾਂ ਤੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਾਂ।
ਖੁਸ਼ੀ ਹੋਈ ਹੈ ਜੋ ਕਿ ਗੁਰਕਮਲ ਸਿੰਘ ਜੀ ਮੁਲਤਾਨੀ ਸਾਹਿਬ, ਜੋ ਕਿ ਬੜੀ ਵੱਡੀ ਪੋਸਟ ਹਾਸਲ ਕਰਕੇ ਜੋ ਕਿ ਪਿੰਡ ਕੈਰੋਂ ਦੇ ਵਿੱਚ ਪਹੁੰਚੇ ਹਨ ਔਰ ਪਿੰਡ ਵਾਲਿਆਂ ਨੇ, ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਬੜੀ ਖੁਸ਼ੀ ਹੋਈ ਹੈ। ਜੋ ਕਿ ਇਹਨਾਂ ਦੇ ਫਾਦਰ ਸਾਹਿਬ ਵੀ ਬੜੀ ਵੱਡੀ ਪੋਸਟ ਤੋਂ ਰਿਟਾਇਰ ਹੋਏ ਸੀ। ਉਹ ਗਾਂਹ ਪੀੜ੍ਹੀ ਵੇ ਪੀੜ੍ਹੀ ਉਹਨਾਂ ਨੇ ਜੋ ਕਿ ਆਪਣੇ ਬੱਚੇ ਨੂੰ ਵੀ ਕਾਫੀ ਐਜੂਕੇਸ਼ਨ ਦੇ ਕੇ, ਪੜ੍ਹਾ ਕੇ ਇਹ ਵੱਡੀ ਇਸ ਪੋਸਟ ਤੇ ਉਤਾਰਿਆ ਹੈ। ਔਰ ਮੈਂ ਆਪਣੇ ਸਮੁੱਚੇ ਭਾਈਚਾਰੇ ਨੂੰ ਵਧਾਈ ਵੀ ਦਿੰਦਾ ਹਾਂ, ਕਿਉਂਕਿ ਸਾਡੇ ਵਿੱਚ ਬੜੀ ਇਸ ਗੱਲ ਦੀ ਕਮੀ ਆ ਰਹੀ ਸੀ ਕਿ ਜਿੰਨੇ ਵੀ ਸਾਡੇ ਪਹਿਲੇ ਅਫਸਰ ਬਣੇ ਹਨ, IPS, IAS ਜਾਂ PCS, ਉਹਨਾਂ ਦੇ ਬੱਚੇ ਬੜੇ ਘੱਟ ਜਿਹੜੇ ਕਿ ਇਸ ਲਾਈਨ 'ਚ ਪਏ ਸੀ ਔਰ ਜ਼ਿਆਦਾ ਬਾਹਰ ਚਲੇ ਗਏ ਸੀ। ਔਰ ਮੈਂ ਮੁਲਤਾਨੀ ਸਾਹਿਬ ਨੂੰ, ਸਤਪਾਲ ਸਿੰਘ ਜੀ ਨੂੰ, ਇਹਨਾਂ ਦੇ ਫਾਦਰ ਸਾਹਿਬ ਨੂੰ ਵਧਾਈ ਦਿੰਦਾ ਹਾਂ, ਇਹਨਾਂ ਦੀ ਮਾਤਾ ਜੀ ਨੂੰ, ਕਿ ਜਿਨ੍ਹਾਂ ਕਿ ਆਪਣੇ ਬੱਚੇ ਨੂੰ ਇਸ ਲਾਈਨ 'ਚ ਪਾ ਕੇ ਆਪਣੀ ਕੌਮ ਦਾ ਔਰ ਆਪਣੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਬਹੁਤ ਬਹੁਤ ਵਧਾਈਆਂ।
ਖੁਸ਼ੀਆਂ ਭਰੇ ਤੇ ਵਡਭਾਗਾ ਦਿਨ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਹੋਣਹਾਰ ਬੇਟਾ ਸਰਦਾਰ ਗੁਰਕਮਲ ਸਿੰਘ, ਸੁਪੁੱਤਰ ਸਰਦਾਰ ਸਤਪਾਲ ਸਿੰਘ ਜੀ ਮੁਲਤਾਨੀ, ਜਿਹੜੇ ਕਿ UPSC ਪਾਸ ਕਰਕੇ ਮੈਂ ਸਮਝਦਾ ਜਿੱਥੇ ਪੰਜਾਬ ਦਾ ਨਾਮ ਉੱਚਾ ਕੀਤਾ ਹੈ, ਉੱਥੇ ਸਾਡੇ ਨਗਰ ਪਿੰਡ ਕੈਰੇ ਦਾ ਵੀ ਨਾਮ ਇਹਨਾਂ ਬੜਾ ਉੱਚਾ ਕੀਤਾ ਹੈ।
ਕਿਉਂਕਿ ਇਹ ਸਾਡੇ ਨਗਰ ਦੇ ਦੋਹਤਰੇ ਵੀ ਹਨ। ਕਿਉਂ ਸਾਡੇ ਵਿੱਚ ਅੱਜ ਭਾਵੇਂ ਐਸਪੀ ਸਾਹਿਬ ਸਰਦਾਰ ਗੁਰਚਰਨ ਸਿੰਘ ਨਹੀਂ ਰਹੇ, ਪਰ ਇਹ ਉਹਨਾਂ ਦੇ ਦੋਹਤਰਾ ਹਨ ਔਰ ਉਹਨਾਂ ਦੀ ਵੀ ਇਹਨਾਂ ਨੇ ਬਹੁਤ ਸੇਵਾ ਕੀਤੀ ਸੀ ਔਰ ਉਹਦਾ ਫਲ ਮਿਲਿਆ। ਮੈਨੂੰ ਯਾਦ ਹੈ, ਜਦੋਂ ਬੇਟਾ ਡਾਇਰੈਕਟ ਕਮਾਂਡੈਂਟ, ਡਾਇਰੈਕਟ ਭਰਤੀ ਹੋਇਆ ਸੀ ਬੀਐਸਐਫ ਵਿੱਚ, ਉਦੋਂ ਸ਼ੁਕਰਾਨੇ ਵਜੋਂ ਸ਼੍ਰੀ ਅਖੰਡ ਪਾਠ ਸਾਹਿਬ ਰਖਵਾਏ ਸਨ ਤੇ ਐਸਪੀ ਸਾਹਿਬ ਵੀ ਉਹਨਾਂ ਸਾਨੂੰ ਸਪੈਸ਼ਲ ਬੁਲਾਇਆ ਸੀ। ਮੈਂ ਸਮਝਦਾ ਬਜ਼ੁਰਗਾਂ ਨੂੰ ਬਹੁਤ ਆਸਾਂ ਹੁੰਦੀਆਂ ਨੇ ਔਰ ਇਹ ਆਸਾਂ ਤੇ ਪੂਰੀਆਂ ਉਤਰੇ ਹਨ। ਔਰ ਇਹਨਾਂ ਦੀ ਬੇਟੀ ਵੀ ਜਿਹੜੀ ਡਾਕਟਰ ਹੈ ਔਰ ਇਹਨਾਂ ਦੀ ਦੂਜੀ ਸਿਸਟਰ ਜਿਹੜੀ, ਉਹਨਾਂ ਦੀ ਵੀ ਬੇਟੀ ਦੇ ਬੇਟਾ ਡਾਕਟਰ ਨੇ। ਇਹ ਮੈਂ ਸਮਝਦਾ ਸਾਰਾ ਵੱਡਿਆਂ ਦਾ ਆਸ਼ੀਰਵਾਦ ਹੈ। ਇਹ ਨਗਰ ਕੈਰੇ ਵਿੱਚ ਮੰਗਵਾਉਣ ਦਾ ਇਸ ਕਰ ਸੀ ਮਕਸਦ, ਕਿਉਂਕਿ ਸਾਡੇ ਸਤਿਕਾਰਯੋਗ ਸਵਰਗਵਾਸੀ ਸਰਦਾਰ ਐਸਪੀ ਗੁਰਚਰਨ ਸਿੰਘ ਜੀ ਉਹ ਸਾਡੇ ਨਗਰ ਦੇ ਸੀ ਤੇ ਉਹਨਾਂ ਦਾ ਹੀ ਦੋਹਤਰਾ ਹੈ ਤੇ ਸਾਡਾ ਵੀ ਦੋਹਤਰਾ ਹੈ। ਸੋ ਮੈਂ ਇਹ ਅੱਗੇ ਜਿਸ ਤਰ੍ਹਾਂ ਸਰਦਾਰ ਲਖਵਿੰਦਰ ਸਿੰਘ ਨੇ ਕਿਹਾ ਹੈ ਕਿ ਸਾਡੇ ਵਿੱਚ ਆਈਪੀਐਸ ਜਾਂ ਪੀਸੀਐਸ ਜਾਂ ਆਈਏਐਸ ਬਹੁਤ ਘੱਟ ਬਣਦੇ ਹਨ, ਸਾਰੇ ਵਿਦੇਸ਼ਾਂ ਵਿੱਚ ਹੀ ਜਾ ਕੇ ਰਾਜੀ ਹਨ। ਪਰ ਮੈਂ ਸਮਝਦਾ ਇਹ ਸਰਦਾਰ ਸਤਪਾਲ ਸਿੰਘ ਮੁਲਤਾਨੀ ਦਾ, ਸਾਡੀ ਬੇਟੀ ਬੇਬੀ ਦਾ, ਮਾਂ ਪਿਓ ਦਾ ਤੇ ਇਹਨਾਂ ਦੀ ਨਾਨੀ ਜੀ ਦਾ ਵੀ ਮੈਂ ਸਮਝਦਾ ਬਹੁਤ ਵੱਡਾ ਹੱਥ ਹੈ। ਮੈਂ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਆਪਣੇ ਨਗਰ ਵੱਲੋਂ, ਸਰਦਾਰ ਲਖਵਿੰਦਰ ਸਿੰਘ ਲੱਖੀ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਅਰਦਾਸ ਕਰਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ, ਚਾਹੇ ਉਹ ਆਈਏਐਸ ਚਾਹੇ ਆਈਪੀਐਸ ਬਣਨ, ਚੰਗੀ ਪੋਸਟ ਤੇ ਔਰ ਵਧੀਆ ਤਰੀਕੇ ਨਾਲ ਇਮਾਨਦਾਰੀ ਨਾਲ ਸੇਵਾ ਕਰਨਗੇ। ਸਾਨੂੰ ਮਾਣ ਇਸ ਬੱਚੇ ਤੇ, ਕਿਉਂਕਿ ਬੱਚਾ ਬਹੁਤ ਹੀ ਇਮਾਨਦਾਰ ਤੇ ਹੋਣਹਾਰ ਹੈ। ਔਰ ਮੈਨੂੰ ਇਹ ਵੀ ਪਤਾ ਹੈ, ਜੇ ਆਈਪੀਐਸ ਸਿਲੈਕਟ ਹੋ ਤਾਂ ਆਈਏਐਸ ਫੇਰ ਵੀ ਬਣਨਾ ਹੈ, ਕਿਉਂਕਿ ਇਹ ਬੱਚੇ ਦੀ ਖਾਹਿਸ਼ ਹੈ।